ਇਹ ਕੀ ਆਪਾਂ ਕਰਦੇ ਨੇ ਪੂਰੀ ਵਿਸਾਖੀ ਤੇ ਬੱਲੇ ਬੱਲੇ ਚੀਜ਼ਾਂ ਹੈਗੀ।
ਜੀ
ਸਪੈਸ਼ਲ ਸੈਲੀਬ੍ਰਿਟੀ ਸੂਟ ਹੈ, ਦੇਖੋ ਪੂਰਾ ਖਾਸ ਕੰਮ ਹੈ, ਇਹਦਾ ਬਾਜੂ ਹੈ ਪੂਰੇ ਬਣੇ ਹੋਏ, ਨਾਲ ਪਹੁੰਚੇ ਬਣੇ ਆ, ਬਾਜੂ ਬਣੇ ਆ। ਇਹਦਾ ਦੁਪੱਟਾ ਖਾਸ ਹੈ ਕੁਝ, ਬੜਾ ਪਿਆਰਾ ਦੁਪੱਟਾ।
ਜੀ ਜੀ
ਮਾਰਕੀਟ 'ਚ ਭਾਜੀ ਇਕੱਤੀ ਸੌ, ਬੱਤੀ ਸੌ, ਪੈਂਤੀ ਸੌ, ਸਾਡਾ ਗਿਆਰਾਂ ਸੌ ਪਚਾਨਵੇਂ ਰੁਪਏ ਰੇਟ।
ਜੀ ਜੀ
ਇਹਦੇ ਵਿੱਚ ਸਪੈਸ਼ਲ ਦੋ ਕਲਰ ਆਉਂਦੇ ਭਾਜੀ, ਬਲੈਕ ਐਂਡ ਵਾਈਟ।
ਇਹਦੇ 'ਚ ਵੀ ਬਾਜੂ ਵਰਕ ਤੇ ਪਹੁੰਚਾ ਵਰਕ ਆਊਗਾ,
ਬਿਲਕੁਲ ਭਾਜੀ, ਦੋ ਕਲਰ ਰੈਡੀ ਕਰਾਏ ਆ ਗਿਆਰਾਂ ਸੌ ਪਚਾਨਵੇਂ ਚ। ਸਾਡਾ ਇੱਕ ਆਹ ਸੂਟ ਆ ਭਾਜੀ, ਦੇਖੋ ਇਹਦੀ ਖਾਸੀਅਤ ਦਿਖਾਉਣਾ ਭਾਜੀ, ਸਪੈਸ਼ਲ ਔਰੇਂਜ ਸੂਟ ਆ, ਬੜਾ ਪਿਆਰਾ। ਦੇਖੋ ਬਾਜੂ, ਘੇਰਾ, ਨਾਲ ਗਲਾ, ਨਾਲ ਇਹਦੇ ਦੇਖੋ ਸਲਵਾਰ ਦੇ ਪਹੁੰਚੇ ਵੀ ਆ।
ਮਤਲਬ ਪੂਰਾ ਭਰਿਆ ਹੋਇਆ।
ਬਿਲਕੁਲ ਬਿਲਕੁਲ ਸੈਲੀਬ੍ਰਿਟੀ ਸੂਟ ਆ ਭਾਜੀ, ਦੁਪੱਟਾ ਆਊਗਾ ਨਾਲ ਵਧੀਆ ਮਸਲੀਨ ਟੌਪ ਦਾ।
ਹਾਂ ਹਾਂ
ਬਾਜ਼ਾਰ 'ਚ ਛੱਤੀ ਪਚਾਨਵੇਂ, ਸਾਡਾ ਤੇਰਾਂ ਸੌ ਪਚਾਨਵੇਂ ਰੁਪਏ ਰੇਟ। ਉਹ ਭਾਜੀ ਦੇਖੋ ਅਗਲੀ ਆਈਟਮ ਦੇਖੋ ਤੁਸੀਂ, ਡਿਜ਼ਾਈਨਰ ਬਹੁਤ ਪਿਆਰਾ ਸੂਟ ਹੈ।
ਜੀ ਜੀ ਹਾਂ ਹਾਂ ਜੀ ਜੀ
ਇਹ ਵੀ ਭਾਜੀ ਬਾਜ਼ਾਰ 'ਚ ਹੈਗਾ ਸੂਟ ਇਹ ਬੱਤੀ ਸੌ ਤੇਤੀ ਸੌ ਰੁਪਏ ਵਾਲਾ, ਇਹ ਵੀ ਗਿਆਰਾਂ ਸੌ ਪਚਾਨਵੇਂ ਚ ਭਾਜੀ।
ਜੀ ਜੀ
ਦੇਖੋ ਲਓ ਭਾਜੀ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਦਾ, ਸ਼ੇਅਰ ਟੂ ਗਰੁੱਪ ਕਰਦਾ, ਉਹਨਾਂ ਵਾਸਤੇ ਇਹ ਚਾਰ ਰੰਗ, ਚਾਰੇ ਰੰਗ ਇੱਕ ਇੱਕ ਸੂਟ ਗਿਫਟ ਜਾਊਗਾ। ਜਿਵੇਂ ਹਮੇਸ਼ਾ ਅਸੀਂ ਘਰ ਭੇਜਦੇ ਹਾਂ, ਫ੍ਰੀ ਆਫ ਡਿਲੀਵਰੀ ਜਾਊਗਾ ਘਰੇ। ਇਹ ਸਾਰੇ ਪੀਸ ਤੁਹਾਨੂੰ ਮੈਂ ਸੈਲੀਬ੍ਰਿਟੀ ਪੀਸ ਦਿਖਾਉਣੇ ਆ, ਨਵੇਂ ਨਵੇਂ ਕਲਰ ਆ।
ਹਾਂ
ਦੇਖੋ ਤੁਸੀਂ, ਕੋਈ ਪੁਰਾਣਾ ਸੂਟ ਨਹੀਂ ਭਾਜੀ ਇਹ,
ਪਰ ਮੈਂ ਹੀ ਦੇਖਣ ਡਿਆ, ਸਾਰਾ ਘੇਰਾ ਵੀ, ਬਾਜੂ ਵੀ ਤੇ ਗਲਾ ਵੀ ਭਰਿਆ ਆ।
ਬਿਲਕੁਲ ਤੁਹਾਡੇ ਸਾਹਮਣੇ ਖੋਲ ਰਿਹਾ। ਖਾਸੀਅਤ ਸਭ ਦੇ ਨਾਲ ਤਕਰੀਬਨ ਹਰ ਇੱਕ ਨਾਲ ਬਾਟਮ ਤੇ ਵਰਕ ਹੈ।
ਜੀ ਜੀ
ਜਿਵੇਂ ਇਸ ਫੋਟੋ ਬਣੀ ਹੈ ਭਾਜੀ, ਸੈਲੀਬ੍ਰਿਟੀ ਸੇਮ ਸੂਟ ਹੈ, ਪੂਰਾ ਓਰੀਜਨਲ ਰੇਟ ਕਰਕੇ ਰੱਖਿਆ ਭਾਜੀ ਗਿਆਰਾਂ ਸੌ ਪਚਾਨਵੇਂ ਚ। ਇਹ ਵੀ ਲੋਕਾਂ ਨੇ ਪੰਜ ਪੰਜ ਸੌ ਕਿਲੋਮੀਟਰ ਤੋਂ ਸਾਡੇ ਕੋਲ ਗੱਡੀਆਂ ਤੇ ਚੱਲ ਕੇ ਆਉਣਾ। ਜਿਹੜੀ ਆ ਚੀਜ਼ਾਂ ਦਿਖਾਈਆਂ, ਰੇਟ ਦਿਖਾਏ, ਇਹ ਗਰਮੀਆਂ ਦੇ ਤੋਹਫੇ ਕੱਪੜੇ ਆ ਮਸਲੀਨ ਦੇ, ਜਿਹੜੀ ਚੀਜ਼ ਦਿਖਾ ਰਹੇ ਆ ਭਾਜੀ।
ਹਾਂ ਹਾਂ ਇਹ ਰਹਿਣੀ ਸਿਰਫ ਤੇਰਾਂ ਦਿਨ ਹੀ ਹੈ ਜੀ।
ਮੈਂ ਕਹਿੰਦਾ ਤੇਰਾਂ ਦਿਨ ਦਾ ਮੇਲਾ ਸਪੈਸ਼ਲ ਭਾਜੀ, ਤੇਰਾਂ ਦਿਨਾਂ 'ਚ ਵੀ ਇੰਨੀ ਵੈਰਾਈਟੀ ਦੇ ਦੂੰਗਾ, ਮਜ਼ਾ ਆ ਜਾਊਗਾ ਜੀ। ਬੜੀ ਪਿਆਰੀ ਆਈਟਮ ਹੈ, ਸਿਲਵਰ ਦਾ ਸੂਟ ਹੈ, ਹੈਂਡ ਵਰਕ ਦਾ, ਦੇਖੋ ਤੁਸੀਂ ਡਿਜ਼ਾਈਨਰ
ਓਏ ਭਾਜੀ, ਇਹ ਜਗਮਗ ਕਰਦਾ ਜਿਹੜਾ ਵਰਕ ਹੈ, ਜਿਹੜਾ ਸਫਾਈ, ਇਹਦੀ ਸਫਾਈ ਕਿਸ ਤਰ੍ਹਾਂ ਆ ਵੀ?
ਭਾਜੀ, ਪੀਸ ਹੀ ਬਹੁਤ ਟੌਪ ਦਾ, ਓਰੀਜਨਲ ਪੀਸ ਹੈ। ਬਾਜ਼ਾਰ 'ਚ ਐਵੇਂ ਨਹੀਂ ਛੱਤੀ ਪਚਾਨਵੇਂ ਵਿਕਦਾ, ਇਹ ਤਾਂ ਸੋਨੂ ਸਟੋਰ ਵਾਲੇ ਮੇਲਾ ਲਾਤਾ ਤੇਰਾਂ ਸੌ ਪਚਾਨਵੇਂ।
ਅੱਛਾ, ਹਾਂ
ਇੱਕ ਆ ਆਇਆ ਸਿਆਣੀ ਬੁੜੀਆਂ ਸਪੈਸ਼ਲ ਆਈਟਮ, ਬਹੁਤ ਹੀ ਬੁਟੀਕ ਵਾਲਾ।
ਹਾਂ ਹਾਂ ਜੀ ਜੀ
ਅਗਲੀ ਕਹਿੰਦੀ ਅਸੀਂ ਵੀ ਆਉਣ ਜਾਣ ਨੂੰ ਰੱਖਣੇ ਆ, ਪਿਓਰ ਕਾਟਨ ਚਾਹੀਦੀ ਸਾਨੂੰ ਕੋਈ। ਇਹ ਪਿਓਰ ਕਾਟਨ ਦਾ ਸੂਟ ਆ ਭਾਜੀ, ਦੇਖੋ ਤੁਸੀਂ ਸਫਾਈ ਦੇਖੋ ਕੰਮ ਦੀ, ਦੁਪੱਟਾ ਪਿਓਰ ਦਾ, ਫੁੱਲ ਪਿਓਰ ਦੁਪੱਟੇ ਦੀ ਗਾਰੰਟੀ ਲਿਖ ਕੇ ਦੇਵਾਂਗੇ, ਹੈਂਡ ਵਰਕ ਦਾ ਕੰਮ ਹੈ।
ਜੀ ਜੀ
ਇਹ ਵੀ ਭਾਜੀ ਬਾਜ਼ਾਰ ਚੌਵੀ ਸੌ ਪੱਚੀ ਸੌ, ਗਿਆਰਾਂ ਸੌ ਪਚਾਨਵੇਂ ਚ ਦਊਂ ਭਾਜੀ ਇਹ ਵੀ।
ਮੈਂ ਉਹੀ ਦੇਖ ਰਿਹਾ, ਦੁਪੱਟੇ ਤੇ ਵੀ ਵਰਕ ਹੈ, ਕੋਈ ਮਤਲਬ ਪਲੇਨ ਦੁਪੱਟਾ ਨਹੀਂ ਗਾ ਜੇ ਪਿਓਰ ਦਾ ਦੇਤਾ ਤਾਂ ਕਿਤੇ ਕੱਲਾ।
ਮੈਂ ਕਹਿੰਦਾ ਭਾਜੀ ਰੰਗ ਐਸੇ ਦੇਊਂਗਾ, ਦੇਖੋ ਤੁਸੀਂ ਇਹੋ ਜਿਹੇ ਕਦੇ ਕਲਰ ਦੇਖਿਆ?
ਮੈਂ ਕਹਿੰਦਾ ਨਜ਼ਾਰੇਦਾਰ।
ਪਿਓਰ ਜਾਮ ਕਾਟਨ, ਰਾਮ ਟੈਕਸ ਦੀ ਕੁਆਲਿਟੀ ਲੱਗੀ, ਥੱਲੇ ਬੇਸ ਲੱਗਾ ਭਾਜੀ, ਇਹੋ ਜਿਹੇ ਕੱਪੜੇ ਨਹੀਂ ਦੇ ਸਕਦਾ ਕੋਈ। ਲਓ ਭਾਜੀ, ਮੈਂ ਕਹਿੰਦਾ ਵੀ ਇਹਦਾ ਕੋਈ ਰੇਟ ਦੱਸ ਦੇ, ਮੇਰੀ ਗਾਰੰਟੀ ਹੈ ਭਾਜੀ। ਮਾਰਕੀਟ 'ਚ ਮੇਰੇ ਉਹ ਵੀਡੀਓ ਦੇਖ ਰਿਹਾ, ਕੋਈ ਰੇਟ ਚੈਲੰਜ ਕਰਕੇ ਕਹਿੰਦਾ ਕੋਈ ਰੇਟ ਦੇ ਦੇ ਸੀਗੇ।
ਹਾਂ ਹਾਂ ਇਹ ਇਹ ਮੇਰੇ ਹਿਸਾਬ ਨਾਲ ਬਾਈ ਪੱਚੀ ਸੌ ਦਾ ਲੋਕੀ ਲੈਸ ਲੂਸ ਕਰਕੇ ਵੇਚਦੇ ਆ।
ਬਿਲਕੁਲ ਬਾਜ਼ਾਰ 'ਚ ਭਾਜੀ ਬਾਈ ਪੱਚੀ ਸੌ, ਪਰ ਸੋਨੂ ਸਟੋਰਾਂ ਦਾ ਇਹ ਵੀ ਇੱਕ ਹਜ਼ਾਰ ਪਚਾਨਵੇਂ ਰੁਪਏ ਦਾ, ਬਿਲਕੁਲ ਇੱਕ ਹਜ਼ਾਰ ਪਚਾਨਵੇਂ ਦਊਂ ਭਾਜੀ ਸਪੈਸ਼ਲ।
ਇਹ ਵੀ ਇੱਕ ਹਜ਼ਾਰ ਪਚਾਨਵੇਂ ਜੀ। ਮੈਂ ਕਹਿੰਦਾ ਇੱਕ ਵਾਰੀ ਰੇਟ ਚੈੱਕ ਕਰ ਲਓ, ਕਿਤੇ ਨੁਕਸਾਨ ਨਾ ਹੋ ਜੇ।
ਭਾਜੀ। ਮੈਂ ਕਹਿੰਦਾ ਚੈੱਕ ਕਰਕੇ ਇੱਕ ਇੱਕ ਚੀਜ਼ ਦਾ ਦੇਖ ਕੇ ਰੇਟ ਬੁਲਵਾਇਆ ਹੋਇਆ ਵੀ ਹੈਰਾਨੀ ਵਾਲੇ ਰੇਟ ਕੱਢਣੇ, ਐਵੇਂ ਨਹੀਂ ਇੱਥੇ ਹਜ਼ਾਰ ਹਜ਼ਾਰ ਕਿਲੋਮੀਟਰ ਤੋਂ ਚੱਲ ਕੇ ਇੱਥੇ ਆਉਂਦੇ ਬਾਘੇ ਪੁਰਾਣੇ ਲੋਕੀ। ਕੁੜੀਆਂ ਕਹਿੰਦੀ ਮੈਂ ਹਲਦੀ ਤੇ ਪਾਉਣੇ ਆ, ਹਲਦੀ ਤੇ ਪਾਉਣਾ, ਯੈਲੋ ਚਾਹੀਦਾ ਸਪੈਸ਼ਲ ਮੈਨੂੰ ਸੂਟ। ਉਹ ਭਾਜੀ ਸੂਟ ਦੇਖੋ ਤੁਸੀਂ, ਕੰਮ ਦੇਖੋ ਤੁਸੀਂ ਭਾਜੀ, ਗਲਾ ਇੱਥੇ ਬਸ ਨਹੀਂ ਹੁੰਦੀ, ਗਲਾ ਨਾਲ ਵਰਕ ਦੇਖੋ ਭਾਜੀ ਤੁਸੀਂ ਸਪੈਸ਼ਲ, ਇਹ ਨਹੀਂ ਕੋਈ ਕਸਰ ਖੱਡੀ ਹੋਈ ਆ।
ਹਾਂ ਜੀ ਜੀ ਬਿਲਕੁਲ। ਓਏ ਹੋਏ ਹੋਏ, ਵਾਹ ਜੀ ਵਾਹ।
ਬਾਜੂ ਪਹੁੰਚੇ ਪੂਰੀ ਜਾਨ ਲਾਈ ਹੋਈ ਸਾਡੀ ਭਾਜੀ। ਐਵੇਂ ਬਾਜ਼ਾਰ ਛੱਤੀ ਸੌ ਸੈਂਤੀ ਸੌ ਰੁਪਏ ਸੂਟ ਆ, ਸੇਮ ਲਾ ਲਓ ਪਲਾਜੋ ਦਾ ਸੂਟ ਬਣਿਆ, ਇਹ ਵੀ ਗਿਆਰਾਂ ਸੌ ਪਚਾਨਵੇਂ ਚ। ਲਓ ਭਾਜੀ, ਸਾਡੇ ਜਿਵੇਂ ਕਈ ਕੁੜੀਆਂ ਨੂੰ ਬੜਾ ਸ਼ੌਂਕ ਹੁੰਦਾ, ਮੈਂ ਚਾਕਾਂ ਵਾਲੇ ਸਿਰਫ ਸਿੰਪਲ ਸੂਟ ਚਾਹੀਦਾ, ਚਾਕ ਤੇ ਬਣਾਉਣਾ ਮਹਿਰੂਨ ਕਲਰ, ਉਹਨਾਂ ਵਾਸਤੇ ਵੀ ਇੱਕ ਸਪੈਸ਼ਲ ਲੇਟੈਸਟ ਆਈਟਮ, ਬੜੀ ਡਿਮਾਂਡ ਸੀ ਭਾਜੀ, ਹਰ ਵੀਡੀਓ ਸਾਨੂੰ ਆਉਂਦੀ ਸੀ ਸਾਨੂੰ ਕੋਈ ਸਪੈਸ਼ਲ ਚਾਹੀਦਾ ਭਾਜੀ।
ਜੀ ਜੀ ਰੰਗ ਬੜਾ ਪਿਆਰਾ ਭਾਜੀ ਯਾਰ ਇਹਦਾ।
ਬੜਾ ਵਧੀਆ ਰੰਗ ਆ, ਦੇਖੋ ਤੁਸੀਂ ਸੇਮ ਸੇਮ ਟੂ ਸੇਮ ਮਿਲਾਤਾ ਭਾਜੀ ਇਹ।
ਹਾਂ ਹਾਂ। ਅੱਛਾ, ਇਹਦੇ ਉੱਪਰ ਪੌਂਚੇ ਵਰਕ ਵੀ ਹੈਗਾ ਭਾਜੀ?
ਭਾਜੀ ਪੌਂਚੇ ਵਰਕ ਹੈਗਾ ਤਾਂ ਆਪਾਂ ਪੌਂਚੇ ਵਰਕ ਕੀਤਾ ਵੀ ਹੋਇਆ ਬੇਟਾ, ਦਿਖਾ ਪੌਂਚੇ ਦਾ ਵਰਕ। ਲਓ ਭਾਜੀ ਦੇਖ, ਬਿਲਕੁਲ ਬਿਲਕੁਲ।
ਅੱਛਾ, ਹੈਗਾ ਇਹ 'ਚ ਵੀ? ਓਹੋ, ਵਾਹ ਜੀ ਵਾਹ।
ਅੱਗੇ ਸੁਣੋ ਭਾਜੀ ਤੁਸੀਂ, ਹੋਰ ਖਾਸੀਅਤ ਹੈ, ਕੱਲਾ ਵਰਕ ਦਾ ਹਜ਼ਾਰ ਰੁਪਏ ਲੈਂਦੇ ਆ, ਹਜ਼ਾਰ ਰੁਪਏ ਵਰਕ ਦਾ, ਦੁਪੱਟਾ ਐਕਸਟਰਾ ਹੁੰਦਾ।
ਹਾਂ ਹਾਂ। ਬਿਲਕੁਲ। ਜੀ ਜੀ।
ਇਹ ਸੋਨੂ ਸਿਸਟਰ ਜਿਹੜਾ ਤੇਰਾਂ ਅਪ੍ਰੈਲ ਦੇ ਵਿਸਾਖੀ ਮੇਲਾ ਲਾਇਆ ਆਪਾਂ, ਇਹ ਸਪੈਸ਼ਲ ਅੱਠ ਸੌ ਪਚਾਨਵੇਂ ਚ ਦੇਣੇ ਭਾਜੀ, ਅੱਠ ਸੌ ਪਚਾਨਵੇਂ ਦਾ ਸੂਟ, ਦੁਪੱਟਾ ਨਾਲ ਅੱਠ ਸੌ ਪਚਾਨਵੇਂ ਰੁਪਏ ਦਾ ਭਾਜੀ ਦੇਣਾ।
ਪੂਰਾ ਸੂਟ।
ਸੈਲੀਬ੍ਰਿਟੀ ਸੂਟ, ਇਹ ਵੀ ਸੈਲੀਬ੍ਰਿਟੀ ਪੀਸ ਹੈ, ਇਹਦੇ ਵੀ ਪੂਰੇ ਦੁਪੱਟੇ ਤੇ ਬਾਜੂ ਤੇ ਨਾਲ ਘੇਰੇ ਤੇ ਦੁਪੱਟੇ ਬਣੇ।
ਜੀ ਜੀ।
ਦੇਖੋ ਪੀਸ ਭਾਜੀ, ਮੈਂ ਕਹਿੰਦਾ ਚੀਜ਼ਾਂ ਅਸੀਂ ਦਊਂਗਾ।
ਜੀ ਜੀ।
ਅਗਲੀ ਕਹਿੰਦੀ ਬੁਟੀਕ ਦੇ ਸੂਟ ਲੈਣੇ, ਡਿਜ਼ਾਈਨਰ ਕਿੱਥੇ ਜਾਈਏ? ਹੁਣ ਸੋਚਣ ਦੀ ਲੋੜ ਨਹੀਂ ਹੈਗੀ, ਅੱਖਾਂ ਮੀਚ ਕੇ ਬਾਘੇ ਪੁਰਾਣੇ ਆ ਜਾਓ, Nihal Singh ਰੋਡ, ਬਾਘਾ ਪੁਰਾਣਾ।
ਹੂੰ ਹੂੰ।
ਨੰਬਰ ਤੁਹਾਡੇ ਸਕਰੀਨ ਤੇ ਆ ਰਹੇ ਆ, ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ, ਰੇਟ ਤੁਹਾਨੂੰ ਸਾਰੇ ਦੱਸ ਰਹੇ ਆ, ਪੁੱਛਣ ਦੀ ਲੋੜ ਨਹੀਂ। ਤੇਰਾਂ ਅਪ੍ਰੈਲ ਤੱਕ ਤੇਰਾਂ ਦਿਨ ਦਾ ਮੇਲਾ ਬਾਘੇ ਪੁਰਾਣੇ ਲੱਗਿਆ। ਆਨਲਾਈਨ ਜਿੱਥੋਂ ਮੰਗਵਾਉਣਾ ਸੂਟ ਤੁਸੀਂ ਮੰਗਵਾ ਸਕਦੇ ਆ। ਨੌ ਸੌ ਪਚਾਨਵੇਂ ਦਊਂ ਭਾਜੀ ਤੁਹਾਨੂੰ ਇਹ ਵੀ ਸੂਟ।
ਅੱਛਾ, ਇਹ ਸੂਟ ਨੌ ਸੌ ਪਚਾਨਵੇਂ ਦੇਣਾ ਭਾਜੀ?
ਬਿਲਕੁਲ ਜੀ, ਨੌ ਸੌ ਪਚਾਨਵੇਂ ਚ ਪੂਰਾ ਵਧੀਆ ਸਪੈਸ਼ਲ ਦੁਪੱਟਾ।
ਕੀ ਬਾਤ ਹੈ ਜੀ।
ਇਹ ਤਾਂ ਜਿਨ੍ਹਾਂ ਦੇ ਭਾਜੀ ਵਿਆਹ ਸ਼ਾਦੀ ਰੱਖੀ ਹੈ, ਜਿਨ੍ਹਾਂ ਨੇ ਚਾਲੀ ਪੰਜਾਹ ਪੰਜਾਹ ਸੂਟ ਦੇ ਲੈਣੇ ਚਾਹੀਦੇ, ਉਹਨਾਂ ਵਾਸਤੇ ਤਾਂ ਬਹੁਤ ਵੱਡਾ ਫਾਇਦਾ, ਹਜ਼ਾਰਾਂ ਰੁਪਏ ਦਾ ਫਾਇਦਾ ਉਹਨਾਂ ਵਾਸਤੇ।
ਬਿਲਕੁਲ ਜੀ ਬਿਲਕੁਲ।
ਇਹ ਜਿਨ੍ਹਾਂ ਨੇ ਕੈਨੇਡਾ ਅਮਰੀਕਾ ਬਣਾਉਣੇ ਆ, ਸੂਟ ਮੰਗਾਉਣੇ ਆ, ਪਾਉਣੇ, ਡਿਜ਼ਾਈਨਰ ਸੂਟ ਮੰਗਦੇ ਆ, ਉਹਨਾਂ ਵਾਸਤੇ ਬਹੁਤ ਵੱਡੀ ਇਹ ਸਪੈਸ਼ਲ ਵੀਡੀਓ ਆ। ਲਓ ਭਾਜੀ ਦੇਖੋ ਤੁਸੀਂ ਸੂਟ ਦੇ ਗੁਣ ਗਿਣਾਓ ਪਹਿਲਾਂ। ਦੇਖੋ ਤੁਸੀਂ ਸੂਟ ਕਰਦਾ ਸੇਮ ਮਿਲਾ ਲਓ ਭਾਜੀ ਫੋਟੋ ਨਾਲ ਵੀ ਸੇਮ ਮਿਲਦਾ ਕਿ ਨਹੀਂ ਮਿਲਦਾ।
ਮੈਂ ਕਹਿੰਦਾ
ਦੇਖੋ ਤੁਸੀਂ ਖਾਸੀਅਤ, ਜੇ ਤੁਸੀਂ ਇੱਥੇ ਫੋਟੋ ਤੇ ਬਾਜੂ ਪੌਂਚੇ ਨਹੀਂ ਦਿਖਾਏ ਆ, ਉਹ ਵੀ ਸਾਡੇ ਕਢਾਈ ਕੀਤੀ ਹੋਈ ਭਾਜੀ।
ਬਿਲਕੁਲ ਜੀ।
ਦੇਖੋ ਲਓ, ਮੈਂ ਕਹਿੰਦਾ ਬਿਲਕੁਲ ਜੀ, ਚਾਹੇ ਤੁਸੀਂ ਸ਼ੋਅ ਨਹੀਂ ਕੀਤਾ, ਅਸੀਂ ਕੰਮ ਪੂਰਾ ਵਧੀਆ ਕਰਾ ਕੇ ਰੱਖਦੇ ਹਾਂ, ਬਹੁਤ ਵਧੀਆ।
ਮਤਲਬ ਉਹ ਵੀ ਨਾਲ ਹੀ ਹੈ ਜੀ। ਜੀ ਜੀ।
ਇਹ ਵੀ ਬਾਰਾਂ ਸੌ ਪਚਾਨਵੇਂ ਲੱਗਣਾ ਭਾਜੀ। ਆਹ ਆਈਟਮ ਭਾਜੀ ਬਾਜ਼ਾਰ 'ਚ ਬੱਤੀ ਸੌ ਪਚਾਨਵੇਂ ਆ।
ਹਾਂ।
ਦੇਖੋ
ਅੱਛਾ, ਇਹ ਗੋਲਡਨ ਵਰਕ ਕੀਤਾ ਡਿਜੀਟਲ ਦੇ ਉੱਤੇ।
ਬਿਲਕੁਲ ਦੇਖੋ ਉੱਨੀ ਸੌ ਪਚਾਨਵੇਂ ਚ ਲੱਗਣਾ ਭਾਜੀ ਓਰੀਜਨਲ ਸੂਟ, ਇਹ ਓਰੀਜਨਲ ਸੂਟ ਉੱਨੀ ਸੌ ਪਚਾਨਵੇਂ, ਬੱਤੀ ਸੌ ਪਚਾਨਵੇਂ ਵਾਲਾ।
ਵਾਹ ਜੀ ਵਾਹ। ਮਤਲਬ ਭਾਜੀ ਇੰਨੇ ਸਸਤੇ ਕਿੱਦਾਂ, ਮੈਨੂੰ ਸਮਝ ਨਹੀਂ ਆਈ ਯਾਰ।
ਭਾਜੀ ਕੁਆਂਟੀਟੀ 'ਚ ਖੇਡਦੇ ਆ, ਇੱਕ ਐਸੀ ਸੇਲ ਦਿੰਦੇ ਹਾਂ, ਹਰ ਨਵੇਂ ਸਾਲ ਦੇ ਵਿੱਚ ਅਸੀਂ ਚੀਜ਼ਾਂ ਦਿੰਦੇ ਆ ਵੀ ਗਾਹਕ ਯਾਦ ਕਰਦਾ, ਨਾਮ ਯਾਦ ਕਰਦਾ, ਜਪਦਾ ਹੈਗਾ। ਬਾਘੇ ਪੁਰਾਣੇ ਗਏ ਸੀ ਵੀ ਸਾਨੂੰ ਚਾਰ ਪੰਜ ਸੂਟ ਲੈਣ ਗਏ ਸੀ, ਪੰਜਾਹ ਪੰਜਾਹ ਸੂਟ ਦਿੱਤੇ।
ਬਿਲਕੁਲ। ਪੰਜਾਹ ਪੰਜਾਹ ਸੂਟ ਦੇ ਦਿੱਤੇ।
ਆਪ ਤਾਂ ਆਉਣਾ ਭਾਜੀ, ਗਾਂਹ ਰਿਸ਼ਤੇਦਾਰਾਂ ਨੂੰ ਬਹੁਤ ਅੱਗੇ ਭੇਜਦੇ ਆ। ਹੁਣ ਸਾਡਾ ਇੱਕ ਵਾਈਟ ਸੂਟ ਆ ਭਾਜੀ, ਮੈਂ ਲਗਾਤਾਰ ਦੋ ਸਾਲ ਤੋਂ ਵੇਚ ਰਿਹਾ, ਲਗਾਤਾਰ ਦੋ ਸਾਲ ਤੋਂ ਇਹ।
ਹਾਂ, ਡਿਮਾਂਡ ਹੈ ਨਹੀਂ।
ਮੈਂ ਕਹਿੰਦਾ ਭਾਜੀ ਡਿਮਾਂਡ ਕਿਉਂ, ਖਾਸੀਅਤ ਦੱਸਦਾ ਕਿਉਂ ਆ। ਇੱਕ ਤਾਂ ਵਾਈਟ ਬਲੈਕ ਸੂਟ ਹਰ ਇੱਕ ਨੂੰ ਪਸੰਦ ਹੁੰਦਾ ਭਾਜੀ।
ਜੀ ਜੀ। ਬਿਲਕੁਲ ਜੀ।
ਇਹਦੇ ਖਾਸੀਅਤ ਇਹ ਹੈ ਭਾਜੀ, ਨਾਲ ਫਰੋਜੀ ਦੁਪੱਟਾ ਵਰਕ ਕੀਤਾ ਹੋਇਆ। ਦੇਖੋ ਤੁਸੀਂ ਡਿਜ਼ਾਈਨ, ਦੋ ਸਾਲ ਤੋਂ ਨੇਰੀ ਲੈਂਦੀ ਹੋਈ ਭਾਜੀ ਡਿਜ਼ਾਈਨ ਦੀ, ਦੋ ਸਾਲ ਤੋਂ।
ਅੱਛਾ, ਆਹ ਫੋਟੋ ਵਾਲਾ, ਕੀ ਬਾਤ ਹੈ।
ਮੁੱਲ ਸਾਡਾ ਐਸਾ ਰੱਖਿਆ, ਮੈਂ ਕਹਿੰਦਾ ਵੀ ਚੱਲ ਦੇਖਦਾ ਵੀਡੀਓ ਦੇਖਦਾ ਸ਼ੁਰੂ ਦੇਖਦਾ, ਨੌ ਸੌ ਪਚਾਨਵੇਂ ਰੁਪਏ ਸੂਟ ਸਾਰਾ।
ਅ, ਭਾਜੀ ਇਹ ਵੀ ਨੌ ਸੌ ਪਚਾਨਵੇਂ ਜੀ।
ਨੌ ਸੌ ਪਚਾਨਵੇਂ ਚ ਦੇਖੋ ਤੁਸੀਂ ਕੱਲਾ ਕੰਮ ਦੀ ਭਾਜੀ ਦੇਣਾ ਨੌ ਸੌ ਪਚਾਨਵੇਂ ਦਾ।
ਬਿਲਕੁਲ, ਮੈਂ ਤਾਂ ਲੋਕੀ ਕਹਿੰਦੇ ਜੀ ਡਿਮਾਂਡ ਜ਼ਿਆਦਾ ਵਧਾ ਦਈਏ, ਤੁਸੀਂ ਘਟਾ ਹੀ ਦਿੱਤਾ ਹੋਰ।
ਬਿਲਕੁਲ ਦੇਖੋ ਇਹ ਤੇ ਕੋਈ ਪੌਂਚੇ ਤੇ ਵਰਕ ਤੇ ਨਹੀਂ ਕੀਤਾ ਹੋਇਆ ਅਸੀਂ ਭਾਜੀ, ਇਹ ਵੀ ਧਿਆਨ ਰੱਖਿਆ ਹੋਇਆ, ਚਾਹੇ ਬਾਜੂ ਬਣਾ ਲਓ ਚਾਹੇ ਪੌਂਚੇ ਬਣਾ ਲਓ।
ਹਾਂ ਹਾਂ। ਅੱਛਾ।
ਦੇਖੋ ਭਾਜੀ ਸਪੈਸ਼ਲ ਹਰ ਚੀਜ਼ ਦਾ ਭਾਜੀ ਪੂਰਾ ਸਫਾਈ ਦਾ।
ਜੀ ਜੀ। ਮਤਲਬ ਸਾਰੇ ਵਰਕ ਨਾਲ ਦੇਣੇ ਆ।
ਦੇਖੋ ਐ ਕੰਮ ਬੋਲਦਾ ਸਾਡਾ ਬੋਲਦਾ ਭਾਜੀ, ਜਰੂਰ ਦਿਖਾਣਾ, ਇੱਕ ਧਾਗਾ ਵੀ ਤੈਨੂੰ ਬਾਹਰ ਨਿਕਲੇ ਦਿਖਾ ਦਿਓ ਭਾਜੀ। ਸਪੈਸ਼ਲਿਸਟ ਹੀ ਹੈ ਸੋਨੂ ਸਟੋਰ ਵਾਲਿਆਂ ਦੀ ਇਹ।
ਬਿਲਕੁਲ ਜੀ ਬਿਲਕੁਲ।
ਇਹ ਵਾਈਟ ਸਪੈਸ਼ਲ ਹੈ, ਖਾਸੀ ਚੀਜ਼ਾਂ ਦਿੰਨੇ ਭਾਜੀ, ਮੈਂ ਯਾਦ ਕਰੂੰਗਾ। ਦੇਖੋ ਹੁਣ ਸਾਡਾ ਇੱਕ ਸੈਲੀਬ੍ਰਿਟੀ ਪੀਸ ਹੈ ਭਾਜੀ, ਦੇਖੋ ਤੁਸੀਂ ਪਹਿਲਾਂ ਫੋਟੋ ਦੇਖੋ ਭਾਜੀ, ਮਿਲਾ ਲਓ, ਸੇਮ ਮਿਲਾ ਲਓ।
ਅੱਛਾ, ਮੈਂ ਹਿਸਾਬ ਲਾਇਆ ਸਾਰੇ ਫੋਟੋਆਂ ਵਾਲੇ ਸੂਟ ਦੀ ਸੇਲ ਲਾਤੀ ਆ।
ਬਿਲਕੁਲ ਭਾਜੀ, ਮੈਂ ਕਹਿੰਦਾ ਫੋਟੋ ਵਾਲੇ ਮਿਲਾ ਲਓ। ਅੱਜ ਕੱਲ ਕੀ ਹੈ, ਇੰਸਟਾਗ੍ਰਾਮ ਦਾ ਜ਼ਮਾਨਾ ਹੈ, ਹਰ ਇੱਕ ਬੰਦਾ ਦੇਖਦਾ ਗੌਰ ਨਾਲ ਕੀ ਚੀਜ਼ ਲੈਣੀ ਹੈ। ਸਪੈਸ਼ਲਿਸਟ ਦੇਖੋ ਤੁਸੀਂ, ਸੇਮ ਟੂ ਸੇਮ ਮਿਲਾ ਲਓ ਭਾਜੀ ਵਰਕ।
ਜੀ ਜੀ।
ਇਹ ਸਪੈਸ਼ਲ ਵਾਈਟ ਤਾਂ ਮੈਂ ਕਹਿੰਦਾ ਲੇਡੀਜ਼ ਗਰਮੀਆਂ ਸਮਰ 'ਚ ਲੋਕਾਂ ਦਾ ਹੁੰਦਾ ਵੀ ਵਾਈਟ ਸੂਟ ਬਣਾਉਣਾ ਹੀ ਬਣਾਉਣਾ। ਇਹ ਵੀ ਰੇਟ ਐਸਾ ਭਾਜੀ, ਮੈਂ ਕਹਿੰਦਾ ਜਿਹਨੇ ਨਹੀਂ ਬਣਾਉਣਾ ਉਹ ਵੀ ਮੱਲੋ ਮੱਲੇ ਬਣਾਊ।
ਬਿਲਕੁਲ।
ਹਰ ਚੀਜ਼ ਭਾਜੀ ਖਾਸੀਅਤ ਆ ਸਾਡੀ, ਹਰ ਚੀਜ਼ ਖਾਸੀਅਤ ਆ।
ਜੀ ਜੀ।
ਰੇਟ ਸੁਣ ਕੇ ਤਾਂ ਹੈਰਾਨੀ ਵਾਲਾ ਰੇਟ ਦੂੰਗਾ ਗਿਆਰਾਂ ਸੌ ਪਚਾਨਵੇਂ ਚ ਭਾਜੀ ਇਹ ਵੀ।
ਭਾਜੀ, ਐਡਾ ਹੈਵੀ ਦੁਪੱਟਾ, ਦੁਪੱਟੇ ਤੇ ਵੀ ਇੰਨਾ ਵਰਕ, ਰੇਟ ਫਿਰ ਗਿਆਰਾਂ ਸੌ ਪਚਾਨਵੇਂ ਹੀ।
ਮੈਂ ਕਹਿੰਦਾ ਭਾਜੀ ਦੁਪੱਟਾ ਫੜ ਕੇ ਦੇਖੋ, ਦੁਪੱਟੇ ਵੀ ਸਾਡੇ ਕੋਈ ਸ਼ਾਰਟ ਨਹੀਂ ਹੈਗੇ, ਪੂਰੇ ਖੁੱਲੇ ਡੁੱਲੇ ਸਾਡੇ ਦੁਪੱਟੇ, ਵਧੀਆ ਲੈਸ ਲੱਗੀ ਹੋਈ ਹੈ।
ਹਾਂ
ਗਿਆਰਾਂ ਸੌ ਪਚਾਨਵੇਂ ਭਾਜੀ, ਇੰਨੇ ਗੁਣ ਕੱਪੜੇ ਕੋਈ ਦੇ ਨਹੀਂ ਸਕਦਾ। ਇਹ ਸਾਡਾ ਇੱਕ ਨੰਬਰ ਇੱਕ ਡਿਜ਼ਾਈਨ ਭਾਜੀ, ਹਰ ਸੇਲ 'ਚ ਅਸੀਂ ਡਿਜ਼ਾਈਨ ਦਿਖਾਉਂਦੇ ਆ, ਇੰਨੀ ਕੁ ਡਿਮਾਂਡ ਆ ਭਾਜੀ ਦੱਸ ਨਹੀਂ ਸਕਦੇ ਅਸੀਂ।
ਹਾਂ ਹਾਂ। ਜੀ ਜੀ।
ਲਓ ਭਾਜੀ ਦੇਖੋ ਤੁਸੀਂ, ਇਹ ਸਾਡਾ ਯੈਲੋ ਸਪੈਸ਼ਲ ਹੈ, ਬੜਾ ਪਿਆਰਾ ਸੂਟ ਸਾਡਾ ਇਹ।
ਜੀ ਜੀ।
ਇਹ ਭਾਜੀ ਖਾਸੀਅਤ ਹੈ, ਡਿਜ਼ਾਈਨ ਜਦੋਂ ਵੀ ਆਂਦਾ ਪੀਸ ਇੱਕ ਘੰਟੇ ਤੋਂ ਵੱਧ ਸੂਟ ਨਹੀਂ ਰਹਿੰਦਾ ਭਾਜੀ ਇਹ।
ਮੈਂ ਉਹੀ ਦੇਖ ਰਿਹਾ ਭਾਜੀ, ਮਤਲਬ ਇਹ ਜਿੰਨੇ ਡਿਜ਼ਾਈਨ ਹੈ ਸਾਰੇ ਯੂਨੀਕ ਹੈ, ਅਲੱਗ-ਅਲੱਗ ਹੈ ਨਾ ਜੀ।
ਬਿਲਕੁਲ ਬਿਲਕੁਲ ਭਾਜੀ, ਇਹ ਤੇਰਾਂ ਸੌ ਪਚਾਨਵੇਂ ਦਾ ਡਿਜ਼ਾਈਨ ਹੈ। ਮੈਂ ਕਹਿੰਦਾ ਭਾਜੀ ਦੱਸ ਨਹੀਂ ਸਕਦੇ ਵੀ ਆਨਲਾਈਨ ਰੋਜ਼ ਦੇ ਵੀਹ ਪੱਚੀ ਸੂਟ ਵੇਚਣੇ ਵੇਚਣੇ ਭਾਜੀ ਇਹ ਤੇਰਾਂ ਸੌ ਪਚਾਨਵੇਂ ਚ ਡਿਜ਼ਾਈਨਰ ਬਹੁਤ ਡਿਮਾਂਡ ਵਾਲਾ ਸੂਟ ਆ ਭਾਜੀ, ਨਜ਼ਾਰੇ ਆ ਜਾਣਗੇ।
ਵਾਹ ਜੀ ਵਾਹ, ਮਤਲਬ ਡਿਮਾਂਡ ਹੀ ਇੰਨੀ ਹੈ ਜੀ ਇਹਦੀ।
ਇੱਕ ਅਸੀਂ ਕਾਟਨ ਦੇ ਹੈਂਡਵਰਕ ਸੂਟ ਕਰਾਏ ਆ ਭਾਜੀ, ਨਵੀਂ ਚੀਜ਼ਾਂ ਦੇਖੋ ਤੁਸੀਂ, ਨਵੀਂ ਚੀਜ਼ ਹੈ ਇਹ।
ਹਾਂ ਹਾਂ।
ਲਓ ਭਾਜੀ ਹੈਂਡਵਰਕ ਦਾ ਕੰਮ ਦੇਖੋ ਭਾਜੀ, ਦੇਖੋ ਸਪੈਸ਼ਲ ਪੂਰਾ ਲੈਸ ਲੱਗੀ ਹੈ, ਹੈਂਡਵਰਕ ਕਰਾਇਆ ਪੂਰਾ ਵਧੀਆ, ਪੂਰਾ ਡਿਜ਼ਾਈਨਰ।
ਜੀ ਜੀ। ਓਹ ਹੋ ਹੋ। ਜੀ ਜੀ।
ਅਗਲੇ ਕਹਿੰਦੀ ਮੈਂ ਮਾਰਕੀਟ 'ਚ ਜਾਣਾ, ਮੈਂ ਆਫਿਸ ਸੂਟ ਪਾਉਣੇ ਆ, ਮੈਨੂੰ ਡਿਫਰੈਂਟ ਚੀਜ਼ ਚਾਹੀਦੀ ਮਾਰਕੀਟ ਨਾਲੋਂ।
ਬਿਲਕੁਲ।
ਸੋਲਾਂ ਸੌ ਪਚਾਨਵੇਂ ਹੈਂਡਵਰਕ ਦਾ ਕੋਈ ਸੂਟ ਦੇ ਦੇ ਭਾਜੀ, ਗਰੰਟੀ ਹੈ। ਇਹਦੀ ਖਾਸੀਅਤ ਦੇਖੋ, ਬੜਾ ਵਧੀਆ ਤਿਆਰ ਕਰਾਇਆ ਭਾਜੀ, ਪੂਰੀਆਂ ਲੈਸਾਂ ਲੂਸਾਂ ਲਾ ਕੇ ਇਹਨੂੰ।
ਭਾਜੀ ਯਾਰ, ਹੈਂਡ ਵਰਕ ਦੇ ਹਜ਼ਾਰ ਪੰਦਰਾਂ ਸੌ ਲੈ ਲੈਂਦੇ ਕੱਲਾ।
ਬਿਲਕੁਲ ਬਿਲਕੁਲ ਲੈਂਦੇ ਭਾਜੀ। ਦੇਖੋ ਤੁਸੀਂ ਕੰਮ ਹਲਕਾ ਨਹੀਂ ਕਰਾਇਆ ਕੋਈ, ਬੜਾ ਟੌਪ ਦਾ ਕੰਮ ਕਰਾਇਆ, ਪੂਰਾ ਓਰੀਜਨਲ, ਬੜੇ ਪਿਆਰੇ ਰੰਗ, ਬੜੇ ਪਿਆਰੇ ਡਿਜ਼ਾਈਨ ਆ।
ਹਾਂ ਹਾਂ। ਜੀ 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 ਜੀ।
ਮੈਂ ਕਹਿੰਦਾ ਭਾਜੀ ਮਜ਼ਾ ਆਜੂ ਚੀਜ਼ਾਂ ਦੇਖਣ ਦਾ ਵੀ ਸੋਲਾਂ ਸੌ ਪਚਾਨਵੇਂ ਸੂਟ ਦੇ ਰਹੇ ਆ ਭਾਜੀ। ਇੱਕ ਹੋਰ ਧਮਾਕਾ ਸਾਡਾ ਸਪੈਸ਼ਲ, ਤੁਸੀਂ ਡਿਜ਼ਾਈਨ ਦੇਖੋ, ਚੀਜ਼ ਦੇਖੋ ਭਾਜੀ, ਖਾਸੀਅਤ ਹੈ।
ਹਾਂ ਹਾਂ।
ਕੋਲ ਬਹੁਤ ਲਿਮਟਿਡ ਮਾਲ ਮਿਲਦਾ ਹੈ ਤੇ ਸੇਲ ਭਾਜੀ ਹਰ ਇੱਕ ਕੋਲ, ਦੁਕਾਨਦਾਰ ਕੋਲ ਪੂਰੀ ਸੇਲ ਹੈ।
ਹਾਂ।
ਬੱਤੀ ਬੱਤੀ ਪੈਂਤੀ ਸੌ ਦੇ ਹਨੇਰੀ ਵਾਂਗੂ ਵਿਕਦਾ। ਇਹ ਵੀ ਆਪਾਂ ਭਾਜੀ ਇੱਕ ਸਪੈਸ਼ਲ ਰੇਟ ਦੇ ਰਹੇ ਹਾਂ, ਬਹੁਤ ਵਧੀਆ, ਉੱਨੀ ਸੌ ਪਚਾਨਵੇਂ ਵਿੱਚ ਦੇਣਾ ਭਾਜੀ, ਉੱਨੀ ਸੌ ਪਚਾਨਵੇਂ ਚ।
ਜੀ ਜੀ। ਇਹ ਇਹ ਫਿਰ ਭਾਈ ਇਹ ਦੁਕਾਨਦਾਰ ਹੀ ਲੈ ਜਾਂਦੇ ਹੋਣੇ ਤੁਹਾਡੇ ਕੋਲ ਆ ਕੇ ਤਾਂ।
ਮੈਂ ਕਹਿੰਦਾ ਭਾਜੀ ਦੁਕਾਨਦਾਰ ਸੈੱਟਾਂ ਦੇ ਸੈੱਟ ਲੈਂਦੇ ਆ ਪੂਰੇ। ਚੀਜ਼ਾਂ ਦੇਖੋ ਤੁਸੀਂ, ਰੰਗ ਡੀਆਂ ਦੇਖੋ, ਮਜ਼ੇ ਆ ਜਾਣਗੇ।
ਹਾਂ।
ਇਹ ਪੂਰੀ ਸੇਲ ਲੱਗ ਰਹੀ ਹੈ ਇੱਕ ਅਪ੍ਰੈਲ ਤੋਂ ਲੈ ਕੇ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦਾ ਜਿਹੜਾ ਮੇਲਾ ਲੱਗ ਰਿਹਾ, ਸਪੈਸ਼ਲ ਹੈ ਇਹ, ਤਰੀਕ ਯਾਦ ਰੱਖੋ। ਮੈਂ ਕਹਿੰਦਾ ਬਾਘੇ ਪੁਰਾਣੇ ਜਿਹੜੀ ਸੇਲ ਲੱਗ ਰਹੀ ਹੈ, ਇਤਿਹਾਸਕ ਸੇਲ ਹੈ। ਐਸੇ ਰੇਟ ਐਸੀ ਆਈਟਮ ਤੁਹਾਨੂੰ ਕਿਤੇ ਨਹੀਂ ਮਿਲਣੀ।